ਚੌਪਈ ਸਾਹਿਬ ਜੀ ਦੀ ਬਾਣੀ ਦੀ ਬਖਸ਼ਿਸ਼। ਇਸ ਬਾਣੀ ਦਾ ਕੋਈ ਪ੍ਰਵਾਹ ਚਲਾਵੇ, ਮੈਂ ਇੰਨੇ ਪਾਠ ਰੋਜ਼ ਕਰਨੇ ਨੇ, ਇੱਕ ਦਿਨ ਆਉਂਦਾ ਉਹਨੂੰ ਨਾਮ ਮਿੱਠਾ ਲੱਗਣ ਲੱਗ ਪੈਂਦਾ। ਸੁਨੇ ਗੁੰਗ ਜੋ ਯਾਹੇ ਸੋ ਰਸਨਾ ਪਾਵਈ, ਸੁਣੇ ਮੂੜ ਚਿਤ ਲਾਏ ਚਤਰਤਾ ਆਵਹੀ। ਚੌਪਈ ਸਾਹਿਬ ਜੀ ਦੀ ਬਖਸ਼ਿਸ਼। ਸੁਣੇ ਮੂੜ ਚਿਤ ਲਾਏ ਚਤਰਤਾ ਆਵਹੀ। ਅਗਿਆਨੀ ਨੂੰ ਗਿਆਨ ਮਿਲ ਸਕਦਾ ਹੈ, ਮੂੜ ਬੰਦਾ ਚਤਰ ਸਿਆਣਾ ਹੋ ਸਕਦਾ ਹੈ। ਸੁਣੇ ਮੂੜ ਚਿਤ ਲਾਏ ਚਤਰਤਾ ਆਵਹੀ। ਚੌਪਈ ਸਾਹਿਬ ਜੀ ਦੀ ਬਖਸ਼ਿਸ਼। ਫਿਰ ਕਹਿੰਦੇ ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ। ਆਪਣੇ ਕਈ ਸਰੀਰ ਕਈ ਵਾਰੀ ਕਹਿੰਦੇ ਆ ਜੀ ਸਾਡੇ ਘਰ ਛਿੱਟੇ ਪੈ ਗਏ, ਜੀ ਸਾਡੇ ਕੱਪੜੇ ਕੱਟੇ ਗਏ, ਜੀ ਸਾਡੇ ਕੋਠੇ ਕਿਸੇ ਨੇ ਹੱਡੀ ਸੁੱਟੀ ਮੀਟ ਦੀ, ਜੀ ਸਾਡੇ ਘਰ ਕੁਝ ਕੀਤਾ ਕਿਸੇ ਨੇ, ਜੀ ਸਾਡੀ ਬੱਚੀ ਦੀ ਸ਼ਾਦੀ ਨਹੀਂ ਹੋ ਰਹੀ, ਵਰ ਬੰਨਿਆ, ਸਾਡਾ ਕਾਰੋਬਾਰ ਨਹੀਂ ਚੱਲ ਰਿਹਾ ਜੀ, ਸਾਡਾ ਰਿਜ਼ਕ ਬੰਨਿਆ। ਕਲਗੀਧਰ ਪਾਤਸ਼ਾਹ ਕਹਿੰਦੇ ਜੇ ਤੇਰੇ ਕੋਲ ਚੌਪਈ ਸਾਹਿਬ ਦਾ ਧਨ ਹੈ ਤੇ ਇਹੋ ਜਿਹੇ ਡਰ ਤੇਰੇ ਨੇੜੇ ਨਹੀਂ ਆਉਣਗੇ। ਆਖੋ ਸਤਨਾਮ। ਇਹ ਜੋ ਜੰਤਰ ਮੰਤਰ ਤੰਤਰ ਜਿਨ੍ਹਾਂ ਰਾਹੀਂ ਜੇ ਕੁਝ ਐਸਾ ਹੁੰਦਾ ਵੀ ਏ ਤੇ ਉਹਦੇ ਵਾਸਤੇ ਹੈ ਜਿਨ੍ਹਾਂ ਦੇ ਕੋਲ ਬਾਣੀ ਦਾ ਧਨ ਨਹੀਂ। ਕਿਉਂਕਿ ਸੂਰਜ ਪ੍ਰਕਾਸ਼ ਲਿਖਿਆ ਜੇ ਜੰਤਰ ਮੰਤਰ ਪੁੰਨ ਤੰਤਰ ਮਹਾਨਾ, ਭੂਤ ਜੇ ਪ੍ਰੇਤ ਦੈਂਤ ਬਲਵਾਨਾ। ਕਹਿੰਦੇ ਜਿਹੜੀ ਗੁਰੂ ਨਾਨਕ ਨੇ ਬਾਣੀ ਦੀ ਦਾਤ ਬਖਸ਼ੀ ਏ, ਇਹ ਸਭ ਜੰਤਰਾਂ ਮੰਤਰਾਂ ਤੰਤਰਾਂ ਤੋਂ ਉੱਤੇ ਹੈ। ਆਖੋ ਸਤਨਾਮ। ਇਹ ਸਭ ਇਹਨਾਂ ਚੀਜ਼ਾਂ ਤੋਂ ਉੱਤੇ ਹੈ। ਇਹਦਾ ਸੁੱਖ ਸਦੀਵੀ ਹੈ, ਦੂਸਰੀਆਂ ਚੀਜ਼ਾਂ ਦਾ ਸੁੱਖ ਚੰਦ ਸਮੇਂ ਲਈ ਹੈ, ਚੰਦ ਸਮੇਂ ਲਈ। ਕੋਈ ਵੀ ਇਸ ਬੰਨੇ ਭੱਜਦਾ ਜੰਤਰ ਮੰਤਰ ਤੰਤਰ ਵੱਲ, ਅੱਜ ਹੀ ਅਸੀਂ ਜਿਹੜੀ ਘਰ ਅਖਬਾਰ ਲਵਾਈ ਹੈ ਨਾ, ਕਈ ਵਾਰੀ ਅਖਬਾਰਾਂ 'ਚ ਇਸ਼ਤਿਹਾਰ ਭੇਜਦੇ ਲੋਕੀ, ਇੱਕ ਤੇ ਛਾਪ ਕੇ ਭੇਜਦੇ ਨੇ, ਕਈ ਵਾਰੀ ਵੈਸੇ ਵਿੱਚ ਪਾਇਆ ਹੁੰਦਾ। ਅੱਜ ਹੀ ਅਖਬਾਰ 'ਚ ਇਸ਼ਤਿਹਾਰ ਪਿਆ ਸੀ ਤੇ ਜਦੋਂ ਮੈਂ ਉਹਨੂੰ ਪੜ੍ਹਿਆ, ਇੱਕ ਬੰਨੇ ਹਿੰਦੀ ਸੀ, ਇੱਕ ਬੰਨੇ ਪੰਜਾਬੀ ਸੀ, ਤੇ ਉਹਦੇ ਤੇ ਲਿਖਿਆ ਸੀ, ਉਦਾਸ ਹੋ ਗਏ ਹੋ, ਕਿਸੇ ਤਰ੍ਹਾਂ ਦੀ ਤਾਂਤਰਿਕ ਵਿਦਿਆ ਦੁਆਰਾ ਆਪਣਾ ਅੱਗਾ ਪਿੱਛਾ ਕੁਝ ਵੇਖਣਾ ਚਾਹੋ, ਸਾਨੂੰ ਫਲਾਣੇ ਪਤੇ ਤੇ ਦਰਸ਼ਨ। ਇਹ ਤਾਂਤਰਿਕ ਵਿਦਿਆ ਹੈ। ਜਿਹੜੇ ਇਹਨਾਂ ਕੋਲ ਜਾਂਦੇ ਨੇ, ਉਹ ਚੰਦ ਦਿਨਾਂ ਦੀ ਜਿਹੜੀ ਨਾ ਕਾਰਵਾਈ ਹੁੰਦੀ, ਸਦੀਵੀ ਸੁੱਖ ਨਹੀਂ ਇਹਦੇ 'ਚ, ਸਦੀਵੀ ਸੁੱਖ ਨਹੀਂ। ਕੇਵਲ ਜਨਰਲ ਨੌਲੇਜ ਲਈ ਦਾਸ ਇਹਨਾਂ 'ਚ ਵੀ ਚੰਦ ਦਿਨਾਂ ਲਈ ਜਨਰਲ ਨੌਲੇਜ ਲਈ ਵੜੀਦਾ। ਕੰਨਾਂ 'ਚ ਗੰਦਗੀ ਪਾਈ ਹੁੰਦੀ, ਗੰਦਗੀ। ਉਹ ਕੰਨਾਂ 'ਚ ਜਿਹੜੀ ਗੰਦਗੀ ਹੈ ਨਾ, ਉਹ ਕਣ ਤੇ ਹਵਾ ਦੇ ਕਣਾਂ ਦਾ ਤਅੱਲਕ ਹੈ, ਜੋ ਇਹਨਾਂ ਨੇ ਤਾਂਤਰਿਕ ਵਿਦਿਆ ਸਿੱਖੀ ਹੈ। ਉਹ ਕੰਨਾਂ ਦੀ ਗੰਦਗੀ ਦੁਆਰਾ ਤੇ ਹਵਾ ਦੇ ਕਣਾਂ ਦੁਆਰਾ ਨਾ ਆਏ ਹੋਏ ਜਗਿਆਸੂ ਦੀ ਗੱਲ ਜਿਹੜੀ ਨਾ, ਉਹ ਅੰਦਰ ਦੀ ਤੱਤਾਂ ਦੁਆਰਾ ਉਹ ਕੰਨਾਂ ਆਪਣੇ 'ਚ ਬੁੱਝਦੇ ਨੇ, ਉਹ ਦੱਸਦੇ ਨੇ, ਪਰ ਸਦੀਵੀ ਸੁੱਖ ਨਹੀਂ ਦੇ ਸਕਦੇ। ਸਦੀਵੀ ਸੁੱਖ ਬਾਣੀ ਵਿੱਚ। ਇਹ ਜੋ ਜੰਤਰ ਤੰਤਰ, ਇਸ ਤੋਂ ਵੱਡੀ ਗੱਲ ਤੇ ਨਹੀਂ ਹੈ। ਸੂਰਜ ਪ੍ਰਕਾਸ਼ ਲਿਖਿਆ ਕਿ ਇਹ ਚੀਜ਼ਾਂ ਹੈ ਨੇ, ਜੰਤਰ ਮੰਤਰ ਪੁੰਨ ਤੰਤਰ ਮਹਾਨਾ, ਭੂਤ ਜੇ ਪ੍ਰੇਤ ਦੈਂਤ ਬਲਵਾਨਾ। ਤੁਹਾਡੇ ਘਰ ਜਰਾ ਜਿਹਾ ਕੋਈ ਦੁੱਖ ਆਏਗਾ, ਤੁਹਾਨੂੰ ਘੱਟ ਤੋਂ ਘੱਟ 50 ਬੰਦੇ ਰਾਏ ਦੇਣ ਵਾਲੇ ਆ ਜਾਣਗੇ, ਤੂੰ ਚੱਲ ਫਲਾਣੇ ਸਿਆਣੇ ਕੋਲ, ਉਹ ਫਲਾਣੀ ਵਿਦਿਆ। ਕਿਉਂ? ਉਹ ਚੰਦ ਦਿਨਾਂ ਲਈ ਆਪਣਾ ਉਸ ਤਾਂਤਰਿਕ ਵਿਦਿਆ ਨਾਲ ਪ੍ਰਭਾਵ ਪਾ ਸਕਦਾ ਹੈ, ਪਰ ਸਦੀਵੀ ਸੁੱਖ ਨਹੀਂ ਦੇ ਸਕਦਾ, ਸਦੀਵੀ। ਔਰ ਮਹਾਰਾਜ ਨੇ ਕਿਹਾ, ਇਹ ਬਾਣੀ ਜਿਹੜੀ ਇਹ ਸਭ ਤੋਂ ਮਹਾਨ ਹੈ, ਸਦੀਵੀ ਸੁੱਖ ਇਹਦੇ ਵਿੱਚ ਹੈ। ਬਾਕੀ ਚੰਦ ਘੰਟਿਆਂ ਦੇ ਕਰਿਸ਼ਮੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇਹੋ ਜਿਹਾ ਸਮਾਂ ਆ ਜਾਏਗਾ, ਇਹੋ ਜਿਹੇ ਡਰ ਕਈਆਂ ਨੂੰ ਖਾਣਗੇ, ਲੇਕਿਨ ਜਿਹਦੇ ਪੱਲੇ ਚੌਪਈ ਸਾਹਿਬ ਦਾ ਧਨ ਹੈ, ਉਹਦੇ ਕੋਲ, ਉਹਦੇ ਨੇੜੇ ਭਉ ਨਹੀਂ ਆਏਗਾ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ। ਇਹ ਭਉ ਉਹਨਾਂ ਦੇ ਨਿਕਟ ਨਹੀਂ ਆਉਂਦਾ।